ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਸਾਰੇ ਵੀਰਾਂ ਦੀ ਡਿਮਾਂਡ ਤੇ ਪਰਨੇ ਦੀ ਵੀਡੀਓ ਪਾਈ ਆ। ਡੱਬੀਆਂ ਵਾਲਾ ਪਰਨਾ ਹੈ, 2.5 ਮੀਟਰ ਲੈਂਥ ਦਾ। ਪੂਣੀ ਕਰਕੇ ਪਹਿਲਾਂ ਸਿਰ ਢੱਕ ਲੈਣਾ ਹੈ। ਅੱਧੀ ਅੱਖ ਤੇ ਅੱਧੀ ਗੱਲ੍ਹ ਨੂੰ ਢੱਕ ਕੇ ਉੱਪਰਲੇ ਪਾਸਿਓਂ ਚੰਗੀ ਤਰ੍ਹਾਂ ਮੋੜ ਕੇ ਪਹਿਲਾ ਲੜ ਲਗਾ ਲੈਣਾ ਹੈ। ਉਸ ਤੋਂ ਬਾਅਦ ਪੂਣੀ ਦੇ ਦੋਨਾਂ ਪੱਲਿਆਂ ਨੂੰ ਥੱਲੇ ਖੋਲ੍ਹ ਕੇ ਸਿਰ ਦੇ ਜਮਾਂ ਉੱਪਰੋਂ ਲੜ ਨੂੰ ਲਗਾ ਲੈਣਾ ਹੈ। ਬਿਲਕੁਲ ਪੱਗ ਵਾਂਗੂ, ਪਟਿਆਲਾ ਸ਼ਾਹੀ ਪੱਗ ਵਾਂਗੂ ਪਰਨੇ ਦੀ ਸ਼ੇਪ ਹੈ। ਸਿੱਧਾ ਐਨ ਸਾਫ਼ ਕਰਕੇ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਮੋੜ ਕੇ ਲਗਾ ਦੇਣਾ ਹੈ। ਪਿੱਛੋਂ ਹਲਕਾ ਜਿਹਾ ਮੋੜ ਕੇ ਅਗਲਾ ਲੜ ਸਟਾਰਟ ਕਰਨਾ ਹੈ। ਚੰਗੀ ਤਰ੍ਹਾਂ ਪੂਰੀ ਅੱਖ ਤੱਕ ਲੜ ਨੂੰ ਖੋਲ੍ਹ ਕੇ ਜੋ ਪਰਨੇ ਦੀ ਫਿਨਿਸ਼ਿੰਗ ਆ ਕਰਨੀ ਹੈ। ਇਹ ਤੋਂ ਵੱਡਾ 3.5 ਮੀਟਰ ਦਾ ਪਰਨਾ ਵੀ ਬੰਨ੍ਹ ਸਕਦੇ ਹੋ, ਉਹਦੇ ਨਾਲ ਇੱਕ ਲੜ ਹੋਰ ਵੱਧ ਜਾਏਗਾ। ਜੇਕਰ ਵੀਰਾਂ ਦਾ ਚਿਹਰੇ ਦੇ ਹਿਸਾਬ ਨਾਲ ਜੇ ਪਰਨਾ ਛੋਟਾ ਲੱਗਦਾ ਹੈ ਤਾਂ ਪਰਨੇ ਦੀ ਲੈਂਥ ਵਧਾ ਕੇ ਇੱਕ ਪੇਜ ਹੋਰ ਬਣਾ ਸਕਦੇ ਹੋ। ਜੋ ਲੜ ਰਹਿ ਗਿਆ ਉਹਨੂੰ ਜੇ ਜਿਹੜਾ ਪਹਿਲਾਂ ਇਹ ਲੜ ਲਗਾਇਆ ਸੀ ਇਹਦੇ ਵਿੱਚ ਹੀ ਉੱਤੇ ਕਵਰ ਕਰ ਦੇਣਾ। ਜੇਕਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ, ਅਤੇ ਬਾਕੀ ਤੁਹਾਡੀ ਸਪੋਰਟ ਦੀ ਵੀਰੇ ਲੋੜ ਆ। ਨਵੀਆਂ ਵੀਡੀਓ ਸਭ ਤੋਂ ਪਹਿਲਾਂ ਜੇ ਚਾਹੁੰਦੇ ਹੋ ਤੁਹਾਨੂੰ ਦੇਖਣ ਨੂੰ ਮਿਲਣ ਤਾਂ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਸਬਸਕ੍ਰਾਈਬ ਕਰੋ ਅਤੇ ਹੋਰਾਂ ਵੀਰਾਂ ਤੋਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਓ ਤਾਂ ਜੋ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਸਨਮੁਖ ਰੱਖਾਂ ਜੀ। ਜੋ ਸਿਰ ਢਕਿਆ ਹੈ ਉਹ ਪਹਿਲੇ ਲੜ ਨਾਲ ਪਹਿਲਾਂ ਹੀ ਢੱਕ ਲੈਣਾ ਹੈ, ਪਿਛਲਾ ਲੜ ਪੱਗ ਦੇ ਵਾਂਗੂ ਪਿੱਛੇ ਲਗਾ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।